ਇਹ ਬੱਚੇ ਤੁਹਾਡੇ ਆ ਦੋਵੇਂ?
ਹਾਂਜੀ ਹਾਂ, ਇਹ ਦੋਨੋਂ, ਇਹ ਦੋ ਬੇਟੀਆਂ ਜੀ ਮੇਰੀਆਂ।
ਵਾਹ ਵਾਹ, ਵੈਰੀ ਗੁੱਡ। ਛੋਟੀ ਬੇਟੀ ਕਿੰਨੇ ਸਾਲ ਦੀ ਹੈ?
ਇਹ ਛੋਟੀ ਹੈਗੀ ਜੀ ਸੱਤ ਕੁ ਸਾਢੇ ਛੇ ਸਾਲ ਦੀ ਹੋ ਗਈ ਹੈ।
ਕਿਆ ਬਾਤ ਹੈ। ਤੇ ਵੱਡੀ?
ਹਾਂਜੀ, ਵੱਡੀ ਹੈਗੀ ਜੀ ਪੰਦਰਾਂ ਸਾਲ ਦੀ ਜੀ।
ਮਤਲਬ ਲਾ ਲਓ ਵੀ ਰੋਜ਼ ਵੱਡੀ ਬੇਟੀ ਜਿਹੜੀ ਦੋ ਕੁ ਸਾਲ ਦੀ ਸੀਗੀ ਜਦੋਂ ਇੰਸੀਡੈਂਟ, ਫਿਰ ਭਰਾ ਨੇ ਮੋਟੀਵੇਟ ਕੀਤਾ ਵੀ ਦੁਕਾਨ ਇਹ ਦੁਬਾਰਾ ਲਾਓ ਸੈਟਅਪ ਸਾਰਾ।
ਹਾਂਜੀ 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 ਦੋ ਕੁ ਸਾਲ ਦੀ ਸੀਗੀ ਜੀ। ਹਾਂਜੀ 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 ਬਿਲਕੁਲ ਬਿਲਕੁਲ। ਇਹ ਉਦੋਂ ਕਰ ਹੀ ਰਹੇ ਸੀਗੇ, ਛੋਟਾ ਕਰ ਰਹੇ ਸੀ, ਥੋੜ੍ਹਾ ਬਹੁਤਾ ਕਰ ਰਹੇ ਸੀਗੇ।
ਹੂੰ
ਅਤੇ ਵੀ ਫਿਰ ਮੈਨੂੰ ਕਹਿੰਦਾ ਵੀ ਤੂੰ ਹੁਣ ਆਪਣਾ ਆਪ ਕਰ, ਤੈਨੂੰ ਪਤਾ ਲੱਗੇ ਵੀ ਤੂੰ ਬੱਚੇ ਵੀ ਅੱਗੋਂ ਬੱਚਿਆਂ ਨੂੰ ਵੀ ਪਾਲਣਾ। ਮੇਰਾ ਬੇਟਾ ਹੈਗਾ ਸਤਾਰਾਂ ਸਾਲ ਦਾ, ਸੁੱਖ ਨਾਲ ਮਹਾਰਾਜ ਦੀ ਕਿਰਪਾ ਨਾਲ। ਉਹ ਹੁਣ ਮੈਂ, ਹਾਂਜੀ, ਬੇਟਾ ਵੱਡਾ ਮੇਰਾ ਸਤਾਰਾਂ ਸਾਲ ਦਾ।
ਅੱਛਾ, ਬੇਟਾ ਵੱਡਾ ਸਭ।
ਹੁਣ ਮੈਂ ਨਾ ਉਹ ਦੁਕਾਨ ਸੀ, ਮੇਰੇ ਫਾਦਰ ਸਾਹਿਬ ਦੀ ਦੁਕਾਨ ਹੈਗੀ ਨਾਲ ਹੀ। ਹੁਣ ਕੱਲ੍ਹ ਤੋਂ ਹੀ ਉਹਨੂੰ ਮੈਂ ਉੱਥੇ ਸਮਾਨ ਪਾ ਕੇ ਦਿੱਤਾ ਥੋੜ੍ਹਾ ਜਿਹਾ। ਮੈਂ ਕਿਹਾ ਚੱਲ ਮੈਂ ਪੈਟੀਜ਼ ਉਰੇ ਬਣਾ ਦਿਆ ਕਰਾਂਗਾ, ਤੁਸੀਂ ਉੱਥੇ ਦੁਕਾਨ 'ਤੇ ਵੇਚਣਾ ਸ਼ੁਰੂ ਕਰੋ। ਬੰਦੇ ਦਾ ਦਿਲ ਹੋਰ ਹੋ ਜਾਂਦਾ ਵੀ ਸਾਰਾ ਦਿਨ ਵਿਹਲੇ ਬੈਠਣ ਨਾਲੋਂ ਵੀ। ਹੁਣ ਬੱਚੇ ਨੂੰ ਵੀ।
ਇਹ ਤੁਹਾਡੇ ਭਰਾ ਦੀ ਬੜੀ ਕਮਾਲ ਸਟੋਰੀ ਜੁੜੀ ਹੈ ਮਨੀ ਦੀ ਤੁਹਾਡੇ ਨਾਲ। ਉਹ ਇੱਕ ਬਹੁਤ ਵੱਡੀ ਰਿਚੈਸਟ ਜਿਹੜੀ ਕੰਪਨੀ ਹੈ ਇੰਡੀਆ ਦੀ, ਲਾਰਜੈਸਟ, ਸਭ ਤੋਂ ਵੱਡੀ ਕੰਪਨੀ ਹੈ, ਉਸ ਦੇ ਵਿੱਚ ਪੀਏ ਸੀਗੇ ਔਰ ਜਦੋਂ ਤੁਹਾਡਾ ਪਤਾ ਲੱਗਿਆ ਤੇ ਉਹ ਨੌਕਰੀ ਛੱਡ ਕੇ ਚਲੇ ਆਏ। ਕੀ ਕਹਾਣੀ ਸੀ ਉਹ ਦੱਸੋ ਮਾੜਾ ਜਿਹਾ, ਕਿਉਂਕਿ ਅੱਜ ਕੱਲ੍ਹ ਭਰਾ ਭਰਾ ਦਾ ਵੈਰੀ ਬਣਿਆ ਹੋਇਆ, ਪਰ ਇੱਕ ਭਰਾ ਉਹ ਜਿਹੜੇ ਤੁਹਾਡੇ ਤੇ ਜਾਨ ਛਿੜਕਦੇ ਆ।
ਉਹ ਉਸਨੇ ਜੀ ਜ਼ਿੰਦਗੀ ਆਪਣੀ ਮੇਰੇ ਪਿੱਛੇ ਹੀ ਲਾਈ ਵੀ ਹੈ ਸਾਰੀ। ਵੀ ਉਹ ਹੁਣ ਵੀ ਕਿਤੇ ਵੀ ਬੱਚਿਆਂ ਨੇ ਆਉਣਾ ਜਾਣਾ ਹੋਵੇ, ਮੈਂ ਸਕੂਟਰੀ ਤਾਂ ਚਲਾ ਨਹੀਂ ਸਕਦਾ, ਮੈਂ ਗੱਡੀ ਚਲਾਉਣ ਲੱਗਾ।
ਅੱਛਾ, ਗੱਡੀ ਚਲਾ ਲੈਂਦੇ ਆ?
ਹਾਂ, ਗੱਡੀ ਮੇਰੇ ਤੋਂ ਜਿਹੜੀ ਮਰਜ਼ੀ ਚਲਵਾ ਲਓ, ਮਹਾਰਾਜ ਦੀ ਕਿਰਪਾ ਨਾਲ।
ਅੱਛਾ, ਫਿਰ ਚਲਵਾ ਕੇ ਦੇਖਾਂਗੇ ਅੱਜ।
ਹਾਂ, ਗੱਡੀ ਜਿਹੜੀ ਮਰਜ਼ੀ ਚਲਵਾ ਲਓ। ਮੇਰੇ ਕੋਲ ਆਇਆ ਤਾਂ ਛੋਟਾ ਹਾਥੀ ਹੈਗਾ, ਮੈਂ ਉਸੇ ਸਵੇਰੇ ਮਾਲ ਦੇਣ ਜਾਂਦਾ।
ਹੂੰ ਅੱਛਾ, ਆਪ ਜਾਂਦੇ ਉੱਥੇ ਵੀ?
ਹਾਂ ਹਾਂ, ਮਾਲ ਦੇਣ ਮੈਂ ਆਪ ਜਾਂਦਾ। ਦੋ ਤਿੰਨ ਦੁਕਾਨਦਾਰੀ ਲੱਗੇ ਪਏ ਜੀ, ਉਹਨਾਂ ਨੂੰ ਦੇ ਕੇ ਬਸ ਵੀ ਗੁਜ਼ਾਰੇ ਵਾਲਾ ਕੰਮ ਕਰ ਰਹੇ ਵੀ ਆਪਾਂ। ਇਹ ਨਹੀਂ ਵੀ ਵੀ ਉਰੇ ਆਪਾਂ ਸੇਵਿੰਗ ਕਰ ਰਹੇ, ਸੇਵਿੰਗ ਨਹੀਂ, ਬਸ ਬੱਚਿਆਂ ਦਾ ਜੋਗਾ ਗੁਜ਼ਾਰਾ ਹੋ ਰਿਹਾ, ਉਹੀ ਬਹੁਤ ਹੈਗਾ ਫਿਲਹਾਲ।
ਜਦੋਂ ਰੋਟੀ ਖਾਣ ਨੂੰ ਮਿਲ ਜੇ, ਰਾਤ ਨੂੰ ਸੋਹਣਾ ਸੌਣ ਨੂੰ ਮਿਲ ਜੇ, ਇਸ ਤੋਂ ਵਧੀਆ ਜ਼ਿੰਦਗੀ ਨਹੀਂ।
ਉਹ ਤਾਂ ਮਹਾਰਾਜ ਦਾ ਸ਼ੁਕਰ ਕਰੀਦਾ ਜੀ, ਮਹਾਰਾਜ ਦਾ ਰਾਤ ਨੂੰ ਸ਼ੁਕਰ ਕਰਕੇ ਸੋਈਦਾ, ਸਵੇਰੇ ਤੋਂ ਸੁੱਖਾਂ ਭਰਿਆ ਦਿਨ ਬਤੀਤ ਕੀਤਾ, ਰਾਤ ਵੀ ਸੁੱਖਾਂ ਦੀ ਬਤੀਤ ਕਰੀ ਮਹਾਰਾਜ। ਆਪਾਂ ਸਵੇਰੇ ਇਹੀ ਮਹਾਰਾਜ ਅੱਗੇ ਅਰਦਾਸ ਕਰਕੇ ਤੁਰੀ ਦਾ, ਸਰਬੱਤ ਦਾ ਭਲਾ ਮੰਗੀਦਾ।
ਤੁਸੀਂ ਮਾੜੀ ਜਿਹੀ ਉਹ ਗੱਲ ਦੱਸੋ ਜਦੋਂ ਉਹ ਇੱਕੋ ਦਮ ਹੀ ਨੌਕਰੀ ਛੱਡ ਕੇ ਵਾਪਸ ਆ ਗਏ।
ਹਾਂ, ਉਹ ਬੰਬੇ ਕੰਮ ਕਰ ਰਹੇ ਸੀਗੇ ਜੀ ਅਤੇ ਉਹਨੂੰ ਅਸੀਂ ਦੱਸਿਆ ਨਹੀਂ ਸੀਗਾ। ਜਦੋਂ ਮੇਰੀ ਬਾਂਹ ਕੱਟੀ ਅਤੇ ਹੁਣ ਤੁਹਾਨੂੰ ਪਤਾ ਹੈ ਸੌ ਸੱਜਣ ਸੌ ਦੁਸ਼ਮਣ ਹੁੰਦੇ ਆ, ਉਹਦੇ ਵਿੱਚ ਕਈ ਲੋਕਾਂ ਨੇ ਉਸ ਨੂੰ ਕਿਹਾ ਵੀ ਹੁਣ ਤਾਂ ਤੁਸੀਂ ਬਰਬਾਦ ਹੋ ਗਏ। ਫੋਨ ਕਰਕੇ ਉਸ ਨੂੰ ਕਿਹਾ, ਕਹਿੰਦਾ ਕੀ ਹੋ ਗਿਆ? ਕਹਿੰਦਾ ਤੇਰੇ ਭਰਾ ਦੀ ਤਾਂ ਬਾਹਾਂ ਵੱਢੀਆਂ ਗਈਆਂ। ਉਹਨੂੰ ਇਹ ਕਿਹਾ ਦੋਵੇਂ ਬਾਹਾਂ ਵੱਢੀਆਂ ਗਈਆਂ।
ਹੂੰ
ਉਹਨੇ ਘਰ ਫੋਨ ਕੀਤਾ, ਕਹਿੰਦਾ ਵੀ ਤੁਸੀਂ ਦਿਖਾਓ ਵੀ ਸ਼ਾਲੂ ਦਾ ਹੱਥ ਕਿੱਥੇ ਹੈ। ਠੀਕ ਹੈ, ਮੇਰੇ ਦੋਸਤ ਮੇਰੇ ਨਾਲ ਸੀ ਉਦੋਂ, ਪੀ ਜੀ ਆਈ ਦੇ ਵਿੱਚ ਸੀ ਅਸੀਂ। ਉਹਨਾਂ ਨੇ ਜੀ ਆਪਣੇ ਕਹਿੰਦਾ ਅੰਗੂਠਾ ਕੱਟਿਆ ਉਹਦਾ, ਉਹ ਪੱਟੀ ਕੀਤੀ ਵੀ ਹੈ ਅੰਗੂਠੇ 'ਤੇ ਪੱਟੀ ਕਰਕੇ ਉਸਨੇ ਉਹਨਾਂ ਨੇ ਦਿਖਾਈ ਉਹਨੂੰ ਅਤੇ ਉਹ ਕਹਿੰਦਾ ਇਹ ਉਹਦਾ ਹੱਥ ਨਹੀਂ ਹੈਗਾ।
ਹੂੰ ਹੂੰ
ਅਤੇ ਉਹ ਕਹਿੰਦਾ ਉਹਦਾ ਹੱਥ ਨਹੀਂ ਹੈਗਾ। ਅਤੇ ਉਹਨੇ ਜਦੋਂ ਕਿਹਾ, ਕਹਿੰਦਾ ਇਹ ਹੱਥ ਨਹੀਂ ਹੈ, ਕਹਿੰਦਾ ਨਹੀਂ ਉਹਦਾ ਹੀ ਹੱਥ ਹੈ। ਉਹ ਗਲਤੀ ਉਹਨਾਂ 'ਤੇ ਇਹ ਹੋ ਗਈ, ਇੱਕ ਵਾਰੀ ਉਹਨਾਂ ਨੇ ਸੱਜੇ ਹੱਥ 'ਤੇ ਪੱਟੀ ਕਰਕੇ ਦਿਖਾਤੀ, ਇੱਕ ਵਾਰੀ ਖੱਬੇ ਹੱਥ 'ਤੇ, ਉਹਦੇ 'ਚ ਉਹ ਫੜੇ ਗਏ।
ਫਿਰ ਉਸ ਨੇ ਜੀ ਉੱਥੋਂ ਦੀ ਬੰਬੇ ਤੋਂ ਪਤਾ ਨਹੀਂ, ਮੇਰੇ ਇੱਕ ਜੀਜਾ ਜੀ ਵੀ ਰਹਿੰਦੇ ਆ ਉੱਥੇ, ਮਾਸੀ ਮਾਸੀ ਦੇ ਜਵਾਈ, ਅਤੇ ਉਹਨਾਂ ਨੂੰ ਵੀ ਪਤਾ ਲੱਗਿਆ।
ਹੂੰ।
ਉਹਨਾਂ ਨੇ ਮਨੀ ਨੂੰ ਫੋਨ ਕੀਤਾ, ਕਹਿੰਦਾ ਮੈਂ ਚੱਲਿਆ ਬਸ, ਮੇਰਾ ਭਰਾ ਦਾ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ। ਅਤੇ ਉਹ ਉੱਥੋਂ ਦੀ
ਉਹ ਯਾਰ ਕਿਉਂ ਹੈ ਤੁਸੀਂ ਬਾਰ-ਬਾਰ ਦੱਸ ਯਾਰ, ਤੁਸੀਂ ਹੌਸਲਾ ਰੱਖੀਦਾ ਯਾਰ, ਐ ਨਹੀਂ ਕਰੀਦਾ ਹੁੰਦਾ, ਇੰਨਾ ਇਮੋਸ਼ਨਲ ਨਹੀਂ ਹੋਈਦਾ ਹੁੰਦਾ, ਕੋਈ ਗੱਲ ਨਹੀਂ।
ਅਤੇ
ਅੱਜ ਤਾਂ ਭਰਾ ਭਰਾ ਨੂੰ ਨਹੀਂ ਜਾਣਦੇ, ਤੁਹਾਡਾ ਭਰਾ ਦੇਖੋ ਤੁਹਾਡੇ ਤੇ ਜਾਨ ਛਿੜਕਦਾ ਹੈ। ਹੈਂ?
ਅਤੇ ਇਹ ਉੱਥੋਂ ਦੀ ਮੌਕੇ ਦੇ ਉੱਤੇ ਪਟਿਆਲੇ ਆ ਗਿਆ।
ਹੂੰ।
ਅਤੇ ਜਦੋਂ ਆ ਕੇ ਉਸਨੇ ਦੇਖਿਆ ਤਾਂ ਉਹ ਕਹਿੰਦਾ ਅਸੀਂ ਬਰਬਾਦ ਹੋ ਗਏ ਬਸ। ਮਹਾਰਾਜ ਨੇ ਰੱਖਿਆ।
ਅੱਜ ਬਰਬਾਦ ਨਹੀਂ, ਅੱਜ ਤੁਸੀਂ ਬਹੁਤ ਵਧੀਆ ਆਬਾਦ ਹੋ।
ਹੁਣ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਜੀ। ਮਹਾਰਾਜ, ਆਪਾਂ ਕਿਉਂ ਮਹਾਰਾਜ ਨੂੰ ਦੋਸ਼ ਦਈਏ? ਕਹਿੰਦਾ ਕਿਸਮਤ ਤਾਂ ਆਪਣੇ ਕਰਮਾਂ ਦਾ ਹੁੰਦਾ ਹੈ, ਜੇ ਆਪਾਂ ਕਿਸੇ ਦਾ ਭਲਾ ਨਹੀਂ ਕਰ ਸਕਦੇ, ਆਪਾਂ ਬੁਰਾ ਕਿਉਂ ਕਰੀਏ? ਹੁਣ ਇਸ ਬੰਦੇ ਨੇ, ਮੇਰੇ ਬ੍ਰਦਰ ਨੇ ਸੋਚਿਆ ਹੋਇਆ ਵੀ ਮੇਰੀ ਮਦਰ ਦੀ ਵੀ ਲੱਤ ਕੱਟੀ ਗਈ ਪਿੱਛੇ ਗੈਂਗਰੀਨ ਕਰਕੇ, ਅਤੇ ਅਸੀਂ ਰਜਿੰਦਰਾ ਹਸਪਤਾਲ 'ਚ ਲੋਕਾਂ ਦਾ ਦੇਖ ਦੇਖ ਕੇ ਦੇਖ ਦੇਖ ਕੇ ਇੰਨਾ ਬੁਰਾ ਹਾਲ ਦੇਖ ਦੇਖ ਕੇ ਜੀ ਸਾਡਾ ਆਪਣਾ ਉੱਥੇ ਰੋਣਾ ਨਿਕਲ ਜਾਂਦਾ ਸੀ।
ਹੂੰ।
ਅਤੇ ਉੱਥੇ ਡਾਕਟਰ ਅਵਨੀਤ ਬੱਗਾ ਹੈਗੇ, ਇੰਨੀ ਦਰਵੇਸ਼ ਡਾਕਟਰ ਹੈ, ਮੈਂ ਕਹਿੰਦਾ ਕੋਈ ਕਹਿਣ ਦੀ ਹੱਦ। ਉਸ ਡਾਕਟਰ ਨੇ ਸਾਨੂੰ ਕਿਹਾ ਵੀ ਅਸੀਂ ਮੈਂ ਤੁਹਾਡੀ ਮਦਰ ਦਾ ਇਮੀਡੀਏਟਲੀ ਆਪਰੇਟ ਕਰਾਂਗੇ ਕਰਾਂਗੇ ਨਹੀਂ ਸਾਨੂੰ ਫੋਰਟੀ ਦੇ ਵਿੱਚ ਅਸੀਂ ਗਏ ਸੀਗੇ ਉੱਥੇ, ਸਾਨੂੰ ਕਹਿੰਦੇ ਜੀ ਸੱਤ ਲੱਖ ਤੋਂ ਲੈ ਕੇ ਦਸ ਲੱਖ ਰੁਪਏ ਦਾ ਖਰਚਾ ਹੈ, ਵੀ ਅਸੀਂ ਬਲੂਮਿੰਗ ਕਰਾਂਗੇ, ਕਿਸਮਤ ਤੁਹਾਡੀ ਹੈ, ਜੇ ਹਾਰਟ ਦਾ ਵੀ ਕਰਨਾ ਪੈ ਗਿਆ ਫਿਰ ਪੰਦਰਾਂ ਲੱਖ ਦਾ ਲਾ ਕੇ ਸੋਚਿਓ।
ਹੂੰ।
ਅਸੀਂ ਫਿਰ ਉਰੇ ਰਜਿੰਦਰਾ ਜੀ ਲਿਆਏ ਸਰਕਾਰੀ। ਮੈਂ ਕਿਹਾ ਲੋਕੀ ਸਰਕਾਰੀ ਤੋਂ ਭੱਜਦੇ ਆ, ਆਪਾਂ ਸਰਕਾਰੀ 'ਚ ਜਾਂਦੇ ਹਾਂ।
ਇੱਕ ਹੋਰ ਬਹੁਤ ਵੱਡੀ ਗੱਲ ਜੁੜਦੀ ਹੈ ਇਹਨਾਂ ਦੇ ਨਾਲ। ਆਜੋ ਆਜੋ ਅੱਗੇ ਆਓ ਮਾੜਾ ਜਿਹਾ। ਇਹ ਜਿੰਨਾ ਵੀ ਦੇਖੋ ਕੰਮ ਕਰ ਰਹੇ ਹੈ, ਇਹਨਾਂ ਨੇ ਇੱਥੇ ਨਾ ਕੋਈ ਲੇਬਰ ਰੱਖੀ ਹੋਈ ਹੈ, ਕਿਉਂਕਿ ਲੇਬਰ ਤੁਸੀਂ ਵੀਡੀਓ ਦੇਖੀ ਹੈ ਕਿਵੇਂ ਪੈਰਾਂ ਦੇ ਨਾਲ ਆਟਾ ਗੁੰਨਦੇ ਹੈ, ਕਿਵੇਂ ਟੱਬਾਂ ਦੇ ਵਿੱਚ ਕੋਕਰੋਚ ਚੱਲ ਰਹੇ ਆ, ਮੱਖੀ ਚੱਲ ਰਹੀ ਹੈ। ਉਰੇ ਇੰਨੀ ਵਧੀਆ ਸਫਾਈ, ਮੇਰਾ ਆਪਣਾ ਦਿਲ ਕੀਤਾ ਯਾਰ ਵੀ ਅੱਜ ਤੋਂ ਬਾਅਦ ਜੇ ਮੈਂ ਬੰਦ ਰਸ ਖਾਣਾ ਹੋਇਆ ਤਾਂ ਮੈਂ ਪਰਸਨਲ ਇਹਨਾਂ ਤੋਂ ਆ ਕੇ ਲੈ ਜਾਵਾਂਗਾ। ਐਡੀ ਸਫਾਈ, ਇਹ ਸਫਾਈ ਕਿਵੇਂ ਰੱਖੀ ਗਈ ਇੰਨੀ? ਹੁਣ ਤੁਹਾਡੀ ਥੋੜ੍ਹੀ ਫੈਕਟਰੀ 'ਤੇ ਆ ਜਾਈਏ, ਤੁਹਾਡਾ ਸਿਸਟਮ ਲੱਗਾ, ਇਹ ਕਿਵੇਂ ਐਡੀ ਸਫਾਈ ਰੱਖਦੇ ਹੋ ਅਤੇ ਲੇਬਰ ਕਿਉਂ ਨਹੀਂ ਰੱਖਦੇ? ਨਾ ਲੇਬਰ ਰੱਖਣ ਦਾ ਇਹੀ ਕਾਰਨ ਹੈ?
ਨਾ ਲੇਬਰ ਰੱਖਣ ਦਾ ਕਾਰਨ ਇਹ ਹੈ ਜੀ, ਸਭ ਤੋਂ ਪਹਿਲੀ ਗੱਲ, ਭਈਆ ਖਾਏਗਾ ਤੰਬਾਕੂ, ਜਿਸ ਹੱਥ ਨਾਲ ਮਲਿਆ ਉਸੇ ਹੱਥ ਨਾਲ ਮਾਲ ਕੱਟਤਾ।
ਹੂੰ। ਹਾਂ।
ਹੁਣ ਅਸੀਂ ਉਰੇ ਨਾ ਸਾਡੇ ਕੋਈ ਤੰਬਾਕੂ ਖਾਣ ਵਾਲਾ, ਜੇ ਅਸੀਂ ਰੋਟੀ ਵੀ ਖਾਣੀ ਹੈ ਨਾ, ਰੋਟੀ ਖਾ ਕੇ ਹੱਥ ਧੋ ਕੇ ਕੰਮ ਕਰਨਾ।
ਹੂੰ। ਆ ਮੈਂ ਦੇਖਿਆ ਹੁਣ ਤੁਸੀਂ ਕੋਈ ਚੀਜ਼ ਚੱਕੀ ਸੀ, ਉਸ ਤੋਂ ਬਾਅਦ ਹੱਥ ਧੋਤੇ ਫਿਰ।
ਹਾਂ, ਉਸ ਤੋਂ ਬਾਅਦ ਮੇਰੇ ਬੱਚਿਆਂ ਨੇ ਆਪ ਉਹ ਚੀਜ਼ ਖਾਣੀ ਹੈ। ਜੇ ਮੈਂ ਕਿਸੇ ਦੇ ਬੱਚਿਆਂ ਨੂੰ ਗੰਦ ਖਵਾਵਾਂਗਾ ਤਾਂ ਮੇਰੇ ਬੱਚਿਆਂ 'ਤੇ ਵੀ ਤਾਂ ਆਏਗਾ ਨਾ। ਜੇ ਅੱਜ ਮੈਂ ਪੈਸਾ ਕਮਾਉਣ ਪਿੱਛੇ ਜੋ ਮਰਜ਼ੀ ਬਣਾ ਬਣਾ ਕੇ ਵੇਚਦਾ, ਲੋਕੀ ਕਰੀਮ ਰੋਲ ਵੇਚਦੇ ਹੈ, ਅਸੀਂ ਕਰੀਮ ਰੋਲ ਬਣਾਇਆ ਪਿਆ, ਆਹ ਦੇਖੋ, ਮੈਂ ਵੇਚਿਆ ਨਹੀਂ। ਕਿਉਂ ਨਹੀਂ ਵੇਚਿਆ? ਕਰੀਮ ਦਾ ਰੇਟ ਹੀ ਨਹੀਂ ਪੜਤੇ 'ਚ ਆਇਆ। ਹੁਣ ਲੋਕੀ ਕਰੀਮ ਬਣਾ ਲੈਂਦੇ ਆ, ਬਹੁਤ ਚੀਜ਼ਾਂ ਦੀ ਕਰੀਮ ਬਣਦੀ, ਆਪਾਂ ਕਿਸੇ ਦੇ ਪੜ੍ਹਦੇ ਆ, ਚਲੋ ਇਹ ਪੜ੍ਹਦੇ ਆ ਦੁਕਾਨਦਾਰੀ ਦੇ, ਅਸੀਂ ਬਣਾ ਕੇ ਵੇਚਿਆ ਹੀ ਨਹੀਂ, ਕਰੀਮ ਸਾਨੂੰ ਪੜਤੇ 'ਚ ਨਹੀਂ ਆਈ, ਅਸੀਂ ਕਰੀਮ ਰੋਲ ਨਹੀਂ ਬਣਾਇਆ।
ਹੂੰ। ਹੂੰ।
ਲੋਕੀ ਜੋ ਰੇਟ ਮੰਗਦੇ ਆ, ਤਿੰਨ ਰੁਪਏ ਦਾ ਕਰੀਮ ਰੋਲ ਮੰਗਦੇ ਆ, ਸੱਤ ਰੁਪਏ ਦਾ ਘਰ ਪੈਂਦਾ, ਤਿੰਨ ਰੁਪਏ ਦਾ ਕਿੱਥੋਂ ਦੇ ਦਾਂਗੇ ਅਸੀਂ?
ਮਤਲਬ ਫਿਰ ਉਹਦੇ ਵਿੱਚ ਫਿਰ ਜਾਲੀ ਕਰੀਮ ਚੱਲੀ ਜਾਂਦੀ ਹੈ ਕਿ ਦੇਸੀ ਉਹੀ ਚੱਲੀ ਜਾਂਦਾ, ਘਿਓ ਹੀ ਚੱਲੀ ਜਾਂਦਾ ਡਾਲਡਾ?
ਉਹ ਜੋ ਵੀ ਚੱਲਦਾ ਜੀ ਉਹੀ ਹੁੰਦਾ, ਜੋ ਵੀ ਹੈ, ਘਿਓ ਚੀਨੀ ਦੀ ਕਰੀਮ ਬਣਾਉਂਦੇ, ਬਾਕੀ ਆਪਾਂ ਉਹ ਜਿਹੀ ਚੀਜ਼ ਨਹੀਂ ਬਣਾਉਂਦੇ। ਮੇਰੇ ਬੱਚਿਆਂ ਨੇ ਆਪ ਖਾਣੀ, ਮੈਂ ਕਿਸੇ ਦੇ ਬੱਚਿਆਂ ਨੂੰ ਗੰਦ ਨਹੀਂ ਖਵਾ ਦਿੰਦਾ।